ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਟਿਵਾਣਾ ਚੌਂਕ ਵਿਖੇ A R P ਅਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਲਾਇਆ ਗਿਆ ਨਾਕਾ, ਦਰਜਨ ਦੇ ਕਰੀਬ ਕੱਟੇ ਚਲਾਨ। ਜਾਣਕਾਰੀ ਮੁਤਾਬਕ ਅੱਜ ਦਿਨ ਮੰਗਲਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਟਿਵਾਣਾ ਚੌਂਕ ਵਿਖੇ A R P ਅਤੇ ਪੰਜਾਬ ਪੁਲਿਸ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੇ ਵੱਲੋਂ ਸਾਂਝੇ ਤੌਰ ਤੇ ਨਾਕਾ ਲਾਇਆ ਗਿਆ। ਇਸ ਨਾਕੇਬੰਦੀ ਦੌਰਾਨ ਵਹੀਕਲਾਂ ਤੇ ਐਚ ਡੀ ਲਾਈਟਾਂ ਲੱਗੀਆਂ, ਵੱਡੇ ਹਾਰਨ ਲੱਗੇ ਅਤੇ ਬਿਨਾਂ ਕਾਗਜ਼ਾਂ ਤੋਂ ਬਾਰਾਂ ਦੇ ਕਰੀਬ ਚਲਾਨ ਕੱਟੇ ਗਏ ਨੇ। ਦੱਸ ਦਈਏ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੋਂ ਬਾਅਦ ਪੁਲਿਸ ਦੇ ਵੱਲੋਂ ਸਖਤੀ ਵਧਾ ਦਿੱਤੀ ਗਈ ਹੈ ਅਤੇ ਨਾਕੇਬੰਦੀ ਦੌਰਾਨ ਚੈਕਿੰਗ ਕਰਦੇ ਹੋਏ ਬਿਨਾਂ ਕਾਗਜ਼ਾਤ ਤੇ ਵਹੀਕਲ ਬੌਂਡ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਅੱਜ ਬਾਰਾਂ ਦੇ ਕਰੀਬ ਚਲਾਨ ਕੱਟੇ ਗਏ ਨੇ। ਕੀਤੀ ਜਾ ਰਹੀ ਹੈ। A R P ਦੀ ਟੀਮ ਅ, ਨਾਲ ਜਿਹੜੀ ਹੈ ਉਹ ਤਾਇਨਾਤ ਹੈਗੀ ਆ ਔਰ ਚਲਾਨ ਜਿਹੜੇ ਹੈਗੇ ਆ ਉਹ ਅ, ਵਹੀਕਲਾਂ ਦੇ ਉਹ ਕੱਟੇ ਜਾ ਰਹੇ ਆ, ਅ, ਜਿਨ੍ਹਾਂ ਦੇ ਕਾਗਜ਼ਾਤ ਕੰਪਲੀਟ ਨਹੀਂ ਹੈਗੇ, ਪੂਰੇ ਨਹੀਂ ਹੈਗੇ, ਜਾਂ ਫਿਰ ਜਿਨ੍ਹਾਂ ਦੇ ਵੱਡੇ ਹਾਰਨ ਲੱਗੇ ਆ, ਲਾਈਟਾਂ ਜਿਹੜੀਆਂ ਹਾਂ ਹੋਰ ਹੋਰ ਲੱਗੀਆਂ, ਅ, ਗਲਤ ਲਾਈਟਾਂ ਲੱਗੀਆਂ, ਤਾਂ ਉਹਨਾਂ ਦੇ ਚਲਾਨ ਜਿਹੜੇ ਹੈਗੇ ਆ ਉਹ ਕੀਤੇ ਜਾ ਰਹੇ ਆ। ਪੁਲਿਸ ਦੀ ਅ, ਟੀਮ ਦੇ ਨਾਲ A R P the team ਵੀ ਮੌਜੂਦ ਹੈਗੀ ਹੈ। ਕਈ ਨੌਜਵਾਨ ਵੀ ਘਰੋਂ ਕਾਗਜ਼ ਜਿਹੜੇ ਆ ਉਹ ਮੰਗਾ ਰਹੇ ਆ, ਕਿਉਂਕਿ ਵਹੀਕਲ ਦੇ ਵਿੱਚ ਕਈ ਵਾਰ ਕਾਗਜ਼ ਜਿਹੜੇ ਆ ਉਹ ਨਹੀਂ ਰੱਖੇ ਹੁੰਦੇ, ਤਾਂ ਘਰੋਂ ਅ, ਕਾਗਜ਼ ਜਿਹੜੇ ਆ ਉਹ ਮੰਗਾਏ ਜਾ ਰਹੇ। ਇੱਥੇ ਨੌਜਵਾਨ ਵੀ ਕਈ ਦਿਖਾਈ ਦੇ ਰਹੇ ਆ ਖੜੇ ਹੋਏ। ਤਾਂ ਕਾਰਵਾਈ ਜਿਹੜੀ ਹੈ ਉਹ ਅ, ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਲੈਕਸ਼ਨਾਂ ਦੇ ਮੱਦੇਨਜ਼ਰ ਅ, ਜਿਹੜਾ ਹੈਗਾ ਸਖਤੀ ਹੈ ਔਰ A R P ਦੀਆਂ ਟੀਮਾਂ ਵੀ। ਆ ਇੱਕ ਹੋਰ ਮੋਟਰਸਾਈਕਲ ਜਿਹੜਾ ਹੈਗਾ ਅ, ਕਾਬੂ ਕੀਤਾ ਹੈ। ਤਾਂ ਇਸੇ ਤਰ੍ਹਾਂ ਹੀ ਲਗਾਤਾਰ ਜਿਹੜਾ ਹੈਗਾ ਵਹੀਕਲ ਕਾਬੂ ਕੀਤੇ ਜਾ ਰਹੇ ਹੈ।
ਕੋਈ ਗੱਲ ਨਹੀਂ, ਉਹ ਚਲਾਉਂਦੇ ਇਹ ਨਾ ਸਟਾਰਟ ਕਰੋਗੇ ਤਾਂ ਚੱਲੂਗਾ, ਚੱਲਣਗੇ। ਨਿਊਟਰਲ
ਕੀ ਬਾਤ ਹੈ! ਆ ਲਾਈਟਾਂ ਵੀ ਆ ਆ ਸੂਰਜ ਜੀ, ਆ ਜਾਇਜ਼ ਆ ਆਹ ਜਿਹੜੀ ਐਚ ਡੀ ਲਾਈਟਾਂ?
ਨਹੀਂ ਜੀ, ਆਲਰੇਡੀ ਤੇ ਨਜਾਇਜ਼ ਹੈ ਜੀ। ਇਹ ਤਾਂ ਬਸ ਇੱਕ ਸਪਿਨ ਸਕੀਨ ਨਹੀਂ ਹੈ। ਆ ਵੇਖੋ ਨਾ, ਲਾਈਆਂ ਚਾਰ ਚੁਫੇਰੇ ਦੋਨਾਂ ਪਾਸੇ ਲਾਈਆਂ ਹੋਈਆਂ ਨੇ।
ਕਿੰਨੀਆਂ ਲਾਈਟਾਂ ਲੱਗੀਆਂ ਹੋਈਆਂ ਤੇ ਨੰਬਰ ਪਲੇਟ ਨਾਕੇਬੰਦੀ ਕੀਤੀ ਗਈ ਹੈ ਸਰ।
ਸਤਿ ਸ੍ਰੀ ਅਕਾਲ ਜੀ, ਮੈਂ ਐਸਆਈ ਸੂਰਜਭਾਨ, ਟ੍ਰੈਫਿਕ ਇੰਚਾਰਜ ਜਲਾਲਾਬਾਦ। ਅੱਜ ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦੇ ਹੋਏ, ਜਿਨ੍ਹਾਂ ਵੱਲੋਂ ਅੱਜ ਇੱਕ ਸਪੈਸ਼ਲ ਨਾਕੇ ਲਗਾਏ ਗਏ ਸੀ, ਜਿਨ੍ਹਾਂ ਵੱਲੋਂ ਇੱਕ ਮੇਰੇ ਨਾਲ ਏਆਰਪੀ ਟੀਮ ਤੈਨਾਤ ਕੀਤੀ ਗਈ ਸੀ ਸਪੈਸ਼ਲ ਨਾਕੇ ਲਾਉਣ ਵਾਸਤੇ ਕਿ ਚੋਣ ਜਾਬਤਾ ਲੱਗਿਆ ਹੋਣ ਕਰਕੇ ਵਹੀਕਲਾਂ ਦੀ ਚੈਕਿੰਗ ਕੀਤੀ ਜਾਵੇ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਵਹੀਕਲਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਜਿਨ੍ਹਾਂ ਦੇ- ਦੇ ਕੋਲ ਡਾਕੂਮੈਂਟ ਘੱਟ ਸੀ, ਉਹਨਾਂ ਦੇ ਅਸੀਂ ਚਲਾਨ ਵੀ ਕੀਤੇ ਆ ਤੇ ਉਸ ਤੋਂ ਇਲਾਵਾ ਜਿਹੜੇ ਬਾਈਕ ਸੀ, ਜਿਸ ਤਰ੍ਹਾਂ ਮੋਟਰਸਾਈਕਲ ਨੇ, ਐਕਟਿਵਾ, ਇਹਨਾਂ ਦੀ ਵੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਜਿਨ੍ਹਾਂ ਕੋਲੇ ਡਾਕੂਮੈਂਟ ਵਗੈਰਾ ਘੱਟ ਸੀ, ਉਹਨਾਂ ਦੇ ਅਸੀਂ ਚਲਾਨ ਕੀਤੇ ਆ। ਜਿਸ ਤਰ੍ਹਾਂ ਇੱਕ ਸਾਡੇ ਕੋਲ ਇੱਥੇ ਮੋਟਰਸਾਈਕਲ ਖੜਾ, ਉਹਨੂੰ ਵੱਡੇ ਹਰਨ ਲੱਗੇ ਹੋਏ ਨੇ, ਵੱਡੇ ਹਰਨ ਲੱਗੇ ਨੇ, ਨਾ ਹੀ ਉਹਦੇ ਨੰਬ- ਅੱਗੇ ਨੰਬਰ ਪਲੇਟ ਹੈ, ਨਾ ਪਿੱਛੇ ਨੰਬਰ ਪਲੇਟ ਹੈ, ਜਿਸ ਨੂੰ ਅਸੀਂ ਬੰਦ ਕੀਤਾ ਬੰਦ ਕੀਤਾ ਅਸੀਂ ਇਹੋ ਹੀ ਉਹਨਾਂ ਨੂੰ ਪੁੱਛਿਆ ਸੀ, ਜੇਕਰ ਮੰਨ ਲਓ ਇਹਦੇ ਕੋਈ ਡਾਕੂਮੈਂਟ ਹੈਗੇ ਤਾਂ ਸਾਨੂੰ ਦੇ ਦਿਓ। ਉਹਨਾਂ ਨੇ ਕਿਹਾ ਵੀ ਇਸ ਦਾ ਕੋਈ ਡਾਕੂਮੈਂਟ ਨਹੀਂ ਹੈਗਾ, ਜਿਸ ਨੂੰ ਅਸੀਂ ਬੰਦ ਕੀਤਾ। ਉਸ ਤੋਂ ਇਲਾਵਾ ਅਸੀਂ ਇੱਕ ਦਰਜਨ ਦੇ ਕਰੀਬ ਜਿਹੜੇ ਨੇ ਚਲਾਨ ਵੀ ਕੀਤੇ।
ਚਲਾਨ ਕੱਟੇ?
ਹਾਂ, ਚਲਾਨ ਕੱਟੇ।
ਇਹ ਕਿਹੜੀ ਜਗ੍ਹਾ ਤੇ ਨਾਕਾ ਜੀ?
ਇਹ ਟਵਾਣਾ ਚੌਂਕ ਹੈ ਜੀ, ਫਾਜ਼ਿਲਕਾ ਰੋਡ ਤੇ, ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਟਵਾਣਾ ਚੌਂਕ ਹੈ ਜੀ, ਟਵਾਣਾ ਚੌਂਕ ਤੇ।
ਠੀਕ ਹੈ ਸਰ।